ਇੱਕ ਵਰਿੰਦਰ ਸਿੰਘ ਬਾਬੂ ਹੋਰਾਂ ਦਾ ਕਮੈਂਟ ਹੈ ਕਿ dalvir singh goldy ਦਾ ਕੀ ਬਣਿਆ ਜੀ?
ਵੇਖੋ, dalvir singh goldy ਕਹਿੰਦੇ ਆ ਕਿ ਕੱਲ ਗੱਡੀ ਦਬਲ ਕੇ ਲੈ ਗਿਆ, ਕੋਈ ਕਹਿੰਦਾ ਚੰਡੀਗੜ੍ਹ ਦੇ ਰਾਹ ਪੈ ਗਿਆ, ਕੋਈ ਕਹਿੰਦਾ ਦਿੱਲੀ ਨੂੰ ਚਲਾ ਗਿਆ।
ਜੀ।
ਹੁਣ ਮੈਂ ਕਿਹਾ ਇੱਥੇ ਟੋਲ ਨਾਕੇ ਚੈੱਕ ਕਰਨੇ ਪੈਣੇ ਕਿ ਗੱਡੀ ਗਈ ਤੇ ਗਈ ਕਿੱਧਰ ਆ।
ਹੂੰ। ਬਿਲਕੁਲ।
ਫੋਨ ਤੇ ਸੁਖਪਾਲ ਸਿੰਘ ਖਹਿਰਾ ਕਹਿ ਰਹੇ ਸੀਗੇ ਕਿ ਬਈ ਮੇਰੇ ਨਾਲ ਵੀ ਸੰਪਰਕ ਨਹੀਂ ਹੋ ਰਿਹਾ, ਜੇ ਪੱਤਰਕਾਰਾਂ ਨਾਲ ਵੀ ਨਹੀਂ ਹੋ ਰਿਹਾ, ਲੀਡਰਾਂ ਨਾਲ ਵੀ ਨਹੀਂ ਹੋ ਰਿਹਾ, ਤੇ ਗੋਲਡੀ ਗਿਆ ਕਿਤੇ? ਜਾ ਕੇ ਉਹ ਵੇਖੋ, ਜਿਵੇਂ ਉਹ ਸ਼ੈਰੀ ਮਾਨ ਨਹੀਂ ਸੀ ਕਹਿੰਦਾ ਹੋਸਟਲ ਵਾਲਾ ਕਮਰਾ ਦੇ ਦਿਓ ਜੀ, ਕਿਤੇ ਹੋਸਟਲ ਵਾਲਾ ਕਮਰਾ ਤੇ ਨਹੀਂ ਖੁਲਵਾ ਲਿਆ ਯੂਨੀਵਰਸਿਟੀ 'ਚ ਜਾ ਕੇ?
ਹੂੰ। ਹੂੰ।
ਕਿਤੇ ਬੰਦਾ ਅੱਕਿਆ ਜਾਂਦਾ ਹੀ ਆ ਰਿਲੈਕਸ ਫੀਲ ਕਰਨ ਵਾਸਤੇ ਕਿ ਯਾਰ ਛੱਡੋ ਪਰਾਂ ਸਾਰੇ ਸਿਆਪੇ ਤੇ ਜਾ ਕੇ ਕਿਤੇ ਸਕੂਨ ਭਰੀ ਜ਼ਿੰਦਗੀ ਜੀ ਲਈਏ, ਹੋਸਟਲ ਵਾਲਾ ਕਮਰਾ ਹੀ ਕੋ ਬੋਲ ਲੋ, ਸ਼ਾਇਦ ਮਿਲ ਜਾਵੇ।
ਬਿਲਕੁਲ ਜੀ। ਹੂੰ। ਹਾਂ।
ਪਰ ਦੇਖੋ, ਮੈਂ ਕੱਲ ਵੀ ਗੱਲ ਕਹੀ ਸੀਗੀ ਕਿ ਇੱਕ ਤਰਫਾ ਚਰਚਾ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ 'ਚ ਜੇ ਜਾਏਗਾ ਗੋਲਡੀ ਤਾਂ ਹੁਣ ਦੇਖੋ ਸੰਗਰੂਰ ਤੋਂ ਟਿਕਟ ਤਾਂ ਮਿਲਣੀ ਨਹੀਂ, ਤਾਂ ਅਗਲੀ 27 ਵਾਲੀ ਟਿਕਟ ਦਾ ਸੌਦਾ ਹੋਏਗਾ, ਐਵੇਂ ਨਹੀਂ ਜਾਏਗਾ।
ਨਹੀਂ ਜੀ। ਚਰਚਾ ਚਰਚਾ ਤੇ ਇਹ ਵੀ ਹੈ ਕਿ ਬਰਨਾਲੇ ਤੋਂ ਜੇ ਮੀਤ ਹੇਅਰ ਜਿੱਤਦੇ ਆ ਤਾਂ।
ਉਹ ਵੀ ਹੋ ਸਕਦਾ, ਪਰ ਜੇ ਬਰਨਾਲੇ ਤੋਂ ਇੱਕ ਅੱਧੀ ਦਲ ਬਦਲੀ ਹੋਰ ਹੋ ਗਈ, ਕਿਉਂਕਿ ਇੱਕ ਬਰਨਾਲੇ ਤੋਂ ਵੀ ਤਿਆਰ ਬੈਠਾ ਲੀਡਰ।
ਬਿਲਕੁਲ ਜੀ।
ਸੋ ਗੱਲ ਇਹ ਆ ਕਿ ਭਾਜਪਾ ਦਾ ਵੀ ਆਪਸ਼ਨ ਖੁੱਲ੍ਹਾ, ਕਿਉਂਕਿ ਭਾਜਪਾ ਨੇ ਉੱਥੇ ਉਹ ਜਿਹੜੀ ਟਿਕਟ ਆ ਹੋਲਡ ਕੀਤੀ ਹੋਈ ਆ।
ਹੂੰ।
ਕੇਵਲ ਢਿੱਲੋਂ ਜਾਂ ਅਰਵਿੰਦ ਖੰਨਾ ਐਕਟਿਵ ਜ਼ਰੂਰ ਨੇ, ਪਰ ਮਤਲਬ ਕਿ ਹੋਲਡ ਹੈ।
ਖੰਨਾ। ਹੂੰ।
ਗੋਲਡੀ, ਹੁਣ ਮੈਂ ਨਾਂ ਨਹੀਂ ਲਵਾਂਗਾ, ਨਾ ਪੁੱਛਿਓ ਨਾ, ਨਹੀਂ ਤਾਂ ਕਈ ਵਾਰ ਜ਼ਿਆਦਾ ਮਜਬੂਰ ਕਰੇ ਬੰਦਾ।
ਹੂੰ। ਨਹੀਂ ਨਹੀਂ।
ਰਾਜਸਥਾਨ ਦਾ ਇੱਕ ਪੋਲੀਟੀਸ਼ੀਅਨ ਹੈ,
ਜੀ।
ਭਾਜਪਾ 'ਚ ਪੂਰਾ ਨਾਮ। ਆਪਣੀ ਜਿਹੜੀ ਆ ਪੰਜਾਬ ਬੈਲਟ ਸ਼ੁਰੂ ਹੁੰਦੀ ਆ ਨਾ, ਇੱਥੋਂ ਦਾ ਮਤਲਬ ਕਿ ਜਾਣਿਆ ਪਛਾਣਿਆ ਨਾਮ ਆ, ਸਭ ਨੂੰ ਪਤਾ ਲੱਗ ਜਾਣਾ, ਠੀਕ ਹੈ ਜੀ।
ਹੂੰ। ਹੂੰ। ਜੀ।
ਤਾਂ ਬਈ ਉਹਦਾ ਜਿਹੜਾ ਪੋਤਾ ਗੋਲਡੀ ਦਾ ਬਹੁਤ ਕਲੋਜ਼ ਫਰੈਂਡ ਹੈ।
ਹੂੰ।
ਜਿਸ ਬੰਦੇ ਦੀ, ਜਿਸ ਸਿੱਖ ਚਿਹਰੇ ਦੀ ਰਾਜਸਥਾਨ ਦੀ ਭਾਜਪਾ 'ਚ ਹੀ ਨਹੀਂ, ਨੈਸ਼ਨਲ ਲੈਵਲ ਦੀ ਭਾਜਪਾ 'ਚ ਪੂਰੀ ਪੁੱਛ ਪ੍ਰਤੀਤ ਹੈ ਆ, ਬਿਲਕੁਲ ਆਪਣੀ ਪੰਜਾਬੀ ਬੈਲਟ ਜਿਹੜੀ ਰਾਜਸਥਾਨ 'ਚ ਆ, ਇੱਥੋਂ ਦਾ ਲੀਡਰ ਆ, ਉਹਦੇ ਪੋਤੇ ਨਾਲ ਐ ਯਾਰੀ ਆ।
ਹੂੰ। ਹੂੰ।
ਹੋ ਸਕਦਾ ਅਗਲਾ ਉਧਰੋਂ ਵੀ ਇਸਤੇਮਾਲ ਕਰ ਲਵੇ ਆਪਣੀ ਯਾਰੀ ਦੋਸਤੀ ਕਿ ਬਾਈ ਠੀਕ ਹੈ ਨਾ, ਜੇ ਹੁਣ ਹੀ ਉਹਨੇ ਭੁਚੱਕਾ ਦੇਖਣਾ ਕਿ ਮੈਂ ਲੜਨਾ ਹੀ ਲੜਨਾ, ਤਾਂ ਫਿਰ ਉਹ ਦੂਸਰਾ ਆਪਸ਼ਨ ਵੀ ਬਚਦਾ।
ਹੂੰ। ਹੂੰ।
ਪਰ ਇੱਕ ਤੀਸਰਾ ਵੀ ਹੈਗਾ ਕਿ ਬਈ ਚਲੋ ਠੀਕ ਆ, ਅਹਿਸਾਸ ਕਰਾਉਣਾ ਸੀ ਕਿ ਗੋਲਡੀ ਹੈ, ਟਾਈਗਰ ਅਭੀ ਜ਼ਿੰਦਾ ਹੈ, ਬਸ ਠੀਕ ਹੈ ਯਾਰ, ਜਿੱਥੇ ਹੈਗੇ ਸੋ ਹੈਗੇ ਆ।
ਹੂੰ। ਹਾਂ। ਜੀ।
ਮੈਂ ਥੱਲੇ ਕਮੈਂਟ ਪੜ੍ਹੇ ਸੀ, ਬਹੁਤ ਸਾਰੇ ਜਿਹੜੇ ਲੀਡਰਸ, ਸੌਰੀ ਜਿਹੜੇ ਸਮਰਥਕ ਸੀ, ਉਹ ਕਹਿ ਰਹੇ ਸੀਗੇ ਕਿ ਗੋਲਡੀ ਵੀਰ ਡਟਿਆ ਰਹਿ, ਜਿੱਥੇ ਹੈਗਾ, ਪਾਰਟੀ ਨਾ ਬਦਲੀ, ਤੇਰਾ ਕੰਮ ਬੋਲਦਾ, ਤੇਰੀ ਮਿਹਨਤ ਬੋਲਦੀ।
ਹੂੰ। ਹੂੰ।
ਤਾਂ ਕਈ ਵਾਰ ਬੰਦਾ ਫਿਰ ਹੋ ਜਾਂਦਾ ਕਿ ਯਾਰ ਠੀਕ ਆ, ਮੇਰੇ ਨਾਲ ਦੇ ਜੇ ਇਹ ਗੱਲ ਕਹਿੰਦੀ ਆ ਤਾਂ ਮੈਨੂੰ ਵੇਟ ਕਰ ਲੈਣਾ ਚਾਹੀਦਾ।
ਬਿਲਕੁਲ। ਹੂੰ। ਅਸੀਂ ਵੀ ਕੱਲ੍ਹ ਉਹਨੇ ਲਾਇਆ ਨਾਲ ਬੰਦਿਆਂ ਨੂੰ ਫੋਨ, ਕਿੱਥੇ ਆ ਬਾਈ ਜੀ? ਉਹ ਕਹਿੰਦੇ ਪਤਾ ਹੀ ਨਹੀਂ ਬਾਈ ਜੀ ਕਿੱਥੇ ਆ, ਕਹਿੰਦੇ।
ਹਾਂਜੀ, ਓਹੋ,
ਅਸੀਂ ਗੇਟ ਘਰ ਨੂੰ ਗਲੀ ਕਹਿੰਦੇ ਇੱਕ ਹੀ ਜਾਂਦੀ ਆ। ਅਸੀਂ ਕਿਹਾ ਫਿਰ ਨਿਗਾਹ ਰੱਖੋ।
ਨਿਗਾਹ ਰੱਖੋ ਸੀ।